ਬਸ ਬੰਦ ਕਰ ਦੇ। ਉਰੇ ਆਏ ਆ ਆ ਬੰਦੇ ਨੂੰ ਹੋ ਗਏ ਜੀ ਅੱਜ ਤਕਰੀਬਨ ਤਿੰਨ ਦਿਨ ਹੋ ਗਏ ਮਸ਼ੀਨ ਧੋਂਦੇ ਨੂੰ।
ਐਵੇਂ ਛੱਡ ਮੈਂ ਡਰਾਈਵਰ ਨੂੰ ਕੋਈ ਬੁਲਾਣਾ।
ਤੇ ਜੇਕਰ ਆਪਾਂ ਸਰਵਿਸ ਸਟੇਸ਼ਨ ਖੋਲ ਲਈਏ ਤੇ ਮੇਰਾ ਹਜੇ ਪੰਜ ਦਿਨ ਚ ਇੱਕ ਮਸ਼ੀਨ ਕੱਢਿਆ ਕਰਾਂਗੇ।
ਅੱਜ ਲਾਈ ਇਹਨਾਂ ਦਾ।
ਇਹ ਪਹਿਲੋਂ ਉੱਪਰੋਂ ਤੋਂ ਪਾਣੀ ਮਾਰਦਾ, ਫਿਰ ਥੱਲੇ ਆਉਂਦਾ, ਫਿਰ ਥੱਲੋਂ ਫਿਰ ਉੱਪਰ ਨਹੀਂ ਪਾਣੀ ਮਾਰਨਾ, ਫਿਰ ਥੱਲੋਂ ਮਾਰੇਗਾ। ਪਹਿਲਾਂ ਥੱਲੋਂ ਸਾਫ਼ ਕਰ ਲਏਗਾ ਮਸ਼ੀਨ ਚੰਗੀ ਤਰ੍ਹਾਂ, ਗੰਦ ਕੱਢ ਕੇ ਉਹਦੇ ਬਾਅਦ ਫਿਰ ਉੱਪਰ ਚਲਾ ਜਾਏ। ਜੇ ਉੱਪਰਲਾ ਗੰਦ ਫਿਰ ਦੁਬਾਰਾ ਥੱਲੇ ਆ ਗਿਆ। ਇਹੋ ਕੰਮ ਹੀ ਲੱਗਾ ਅੱਜ ਤਿੰਨ ਦਿਨ ਹੋ ਗਏ ਆ ਤੇ ਸਾਨੂੰ ਪੈਪ ਹੀ ਨਹੀਂ ਫੜਨ ਦਾ, ਮੈਂ ਧੋਣੀ ਵੀ ਮੈਂ ਹੀ ਆ। ਤੇ ਆ ਦੇਖੋ ਅੱਜ ਪੁੱਛਦੇ ਆਪਾਂ ਇਹਨੂੰ ਕਿੰਨੇ ਦਿਨ ਹੋ ਗਏ, ਅੱਜ ਕਿੰਨੇ ਦਿਨ ਹੋ ਗਏ ਤੈਨੂੰ?
ਅਜੇ ਅੱਧਾ ਦਿਨ ਨਹੀਂ ਹੋਇਆ।
ਅੱਜ ਦੇ ਅੱਜ ਹੀ ਲੱਗਿਆ?
ਹਾਂ।
ਅੱਛਾ, ਫਿਰ ਉਹ ਮਸ਼ੀਨ ਧੋਂਦੇ ਰਹੇ, ਫਿਰ ਤਾਂ ਕਰਕੇ ਤਿੰਨ ਦਿਨ ਹੋ ਗਿਆ। ਹੁਣ ਇੱਕ ਇਹੋ ਜਿਹੀ ਜਗ੍ਹਾ ਇਹਨੂੰ ਪਤਾ ਨਹੀਂਗਾ ਜਿੱਥੇ ਗੰਦ ਫਸਿਆ ਪਿਆ, ਉਹਨੂੰ ਮੈਂ ਦੱਸਾਂ ਕੋਈ ਇੱਕ ਵਾਰ ਧੋ ਲੈਣ ਦਿਓ, ਫਿਰ ਉਹਨੂੰ ਦੱਸਾਂ ਕਿੱਥੇ ਫਸਿਆ ਪਿਆ। ਉਹ ਨਹੀਂ ਲੈਂਦਾ ਕਾਲਾ ਥਾਂ ਉਹ ਜਿਹੜਾ ਉਹ ਆ ਹੈਂ
ਪੰਜਾ ਪੈ ਕਿਹੜਾ? ਉਹ ਨਹੀਂ ਲੈਂਦਾ। ਉਹ ਆਪਣਾ ਹੁਣ ਮਾਰਾ ਸੇ ਪਾਏ।
ਸਾਬਣ ਮਾਰ ਕੇ ਉਹ ਵੇ ਹੁੰਦੇ ਚ ਕਿੰਨਾ ਗੰਦ ਆ, ਉਹ ਵਿੱਚ ਮਾਰੀ ਆਉਂਦੇ ਆਉਂਦੇ ਥੱਲੇ।
ਹਾਂ, ਤੇਲ ਤੋਂ ਚੌਥੇ ਚ।
ਹਾਂ, ਉਤਲੇ ਪਾਸੇ ਇੱਥੇ ਉੱਪਰ ਨੂੰ ਜਾ, ਪਰਲੇ ਪਾਸੇ ਜਾ, ਦਿਸ ਗਈ ਥਾਂ, ਪਰਲੇ ਪਾਸੇ ਜਾ, ਉਧਰ ਨਿਕਲਣਾ।
ਹਾਂ,
ਲੱਭ ਗਈ?
ਇਹ ਨਿਕਲਦਾ।
ਹੈਂ, ਨਿਕਲਦਾ ਕਿ ਨਹੀਂ? ਇਹ ਤਾਂ ਕੱਢਣਾ ਪੈਣਾ,
ਨਿੰਦੂ ਨੇ ਬਹੁਤ ਕੋਸ਼ਿਸ਼ ਕਰ ਲਈ,
ਇਹ ਕੱਢਣਾ ਪੈਣਾ ਆਪਾਂ ਨੂੰ।
ਤੇ ਚਲਾਣੀਆਂ ਲੱਗੀਆਂ ਨੇ।
ਓਹੋ ਜਾ, ਹੁਣ ਜੇ ਤੂੰ ਨਹਾ ਲਵੇਂ ਤੇ ਗਿੱਟੇ ਗਿੱਟੇ ਛੱਡ ਦੇਵੇਂ। ਹੈਂ, ਨਹੀਂ ਗਿੱਟੇ ਐਵੇਂ ਛੱਡ ਕੇ ਬਿਸਤਰੇ 'ਚ ਵੜ ਜਾ ਤੇ ਉੱਤਰ ਤੋਂ ਨਾਤੇ ਦਾ ਸਾਬਣ ਨਾਲ ਕੀ ਫਾਇਦਾ ਨਿਕਲਿਆ?
ਮੈਂ ਐਵੇਂ ਛੱਡ ਦੇਣਾ। ਹਾਂ ਹਾਂ, ਮੈਂ ਐਵੇਂ ਵੜ ਦੇਣਾ ਨਾਲ ਵਾਲੀ।
ਬਸ ਇਵੇਂ ਹਾਂ ਹੋ ਜਾਣਾ। ਤੇ ਇਹ ਵੀ ਗੱਲ ਵਧੀਆ ਫਿਰ। ਤੇ ਆਜੋ ਤੁਹਾਨੂੰ ਦਿਖਾਉਂਦੇ ਆਪਾਂ। ਪਹਿਲਾਂ ਤਾਂ ਮੇਰੇ ਵਾਲੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਤੁਹਾਨੂੰ ਦਿਖਾਉਂਦੇ ਜੀ, ਆ ਦੇਖੋ ਆਪਾਂ ਸ਼ਾਫਟ ਲਿਆਂਦੀ ਆ, ਤਕਰੀਬਨ ਇਹਦੀ ਸ਼ਾਫਟ ਵਗੈਰਾ ਖਰਾਬ ਹੋ ਗਈ ਆ। ਤੇ ਆ ਪਿਆ ਜੀ ਕੋਲ ਗ੍ਰਾਈਂਡਰ, ਤੇ ਆ ਸ਼ਾਫਟ ਨੂੰ ਟੂਲ ਲੱਗ ਰਿਹਾ ਜੀ ਗ੍ਰਾਈਂਡਰ ਨਾਲ। ਆਪਾਂ ਜਗਾੜਾ ਬਣਾਇਆ ਆਪ। ਆ ਦੇਖੋ ਇਹਦੇ ਉੱਪਰ ਸ਼ਾਫਟ 'ਚ ਰੱਖਾਂਗੇ ਤੇ ਸ਼ਾਫਟ ਐ ਘੁੱਕੇਗੀ, ਕੋਕੇ ਤੈਨੂੰ ਟੂਲ ਲੱਗੇਗਾ। ਦੇਖੋ ਟੂਲ ਇੰਨਾ ਲਾ ਤੇ ਇੰਨਾ ਹੀ ਉੱਚੀ ਹੁੰਦੀ, ਇੰਨੀ ਲਾਤੀ ਆ। ਬਾਕੀ ਇੱਕ ਆ ਚੀਜ਼ ਹੈਗੀ ਇੰਨੀ ਉੱਚੀ, ਇਹਨੂੰ ਲਾਵਾਂਗੇ ਫਿਰ ਇੱਧਰ। ਤੇ ਹੁਣ ਤੁਹਾਨੂੰ ਦਿਖਾਉਂਦੇ ਜੀ ਆਪਾਂ ਪੱਲਾ ਵਗੈਰਾ। ਆਪਾਂ ਅੱਜ ਆਪਣਾ ਪੱਲਾ ਖਰਾਬ ਨਿਕਲਿਆ ਇੱਕ, ਆਹ ਜਗਾੜਾ ਖਰਾਬ ਨਿਕਲਿਆ ਇੱਕ, ਨਿਕਲਿਆ ਪੱਲਾ ਆ ਵੀ ਨਵਾਂ ਪਾਤਾ, ਬੁੱਛ ਵਗੈਰਾ ਕਿੱਲੀਆਂ ਕੁੱਲੀਆਂ ਇਹ ਨੇ ਗੋਲੀਆਂ ਡਿੱਗੀ ਫਿਰਨਾ।
ਇਹ ਪਾਉਣਾ, ਇਹ ਥੋੜਾ ਪਾਉਣਾ।
ਹੈਂ, ਇਹ ਆ ਤੁਹਾਨੂੰ ਦਿਖਾਉਂਦੇ ਜੀ, ਆ ਵੀ ਸਮਾਨ ਨਵਾਂ ਪਾਇਆ ਤਕਰੀਬਨ, ਯਾਨੀ ਕਿ ਦਸ ਹਜ਼ਾਰ ਰੁਪਈਆ ਇਹਦੇ ਤੇ ਖਰਚਾ ਆ ਚੁੱਕਾ ਹੁਣ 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 ਉਰੇ ਆਈ ਮਾੜੀ ਸ਼ਾਰਟ ਪਾ ਕੇ ਵੇਖੀ ਆਇਆ ਮਾੜਾ, ਫਿਰ ਮੈਂ ਉਹਨਾਂ ਕੋਲ ਟੂਲ ਲਾਉਣਾ ਉਹ ਹਿਸਾਬ ਨਾਲ। ਰੋਕਾ ਤਾਂ ਮੈਂ ਖੜਾ ਹੀ ਆ।
ਚੈੱਕ ਕਰਦੇ ਹਾਂ ਸ਼ਾਫਟ, ਇੰਨਾ ਕੁ ਟੂਲ ਲਾਇਆ ਆਪਾਂ ਗ੍ਰਾਈਂਡਰ ਨਾਲ, ਇਹਨੂੰ ਚੈੱਕ ਕਰਦੇ, ਚੈੱਕ ਕਰਕੇ ਲਾ ਕੇ ਦੇਖਦੇ, ਫਿਰ ਦੁਬਾਰਾ ਹੋਰ ਲਾਵਾਂਗੇ। ਆ ਜਾ, ਆ ਵੇਖ ਕਿੰਨਾ ਗੰਦ ਨਿਕਲਦਾ ਪਿਆ ਇਧਰ ਤੋਂ, ਗੰਦ ਨਹੀਂ ਨਿਕਲਦਾ। ਕਰਤਾਰ ਦੀ ਸ਼ਾਫਟ ਆ ਜੀ। ਚੱਲ ਲੈ ਚੱਲ, ਪਾਸਾ ਚੈੱਕ ਕਰਨਾ ਬਸ। ਆ ਜਾ ਲੈ ਇੱਧਰ ਲੈ ਥ੍ਰੈਸ਼ਰ ਤੇ।
ਆ ਬਾਦੀ ਆ ਖਰਾਬ ਹੋ ਗਈ।
ਕੀ ਖਰਾਬ ਇਹਦਾ? ਜੋੜ ਜੋੜ ਹੈਗੇ, ਧਿਆਨ ਨਾਲ ਆਈ। ਇਧਰ ਚੈੱਕ ਕਰਿਆ ਜੇ, ਸ਼ੀਲਡ ਨਾ ਵੱਜੇ ਪਰੋਂ। ਚੱਲ, ਯਾਨੀ ਕਿ ਕੁਛ ਪਲਾਂ ਦੀ ਦੂਰੀ ਆ, ਤਕਰੀਬਨ ਪੈ ਹੀ ਜਾਏਗੀ ਹਨਾ।
ਨਹੀਂ
ਅਜੇ ਨਹੀਂ ਪੈਣੀ। ਚੱਲ ਫਿਰ ਉੱਥੇ ਲੈ ਚੱਲ, ਲੈ ਚੱਲ ਉੱਥੇ ਲੈ ਚੱਲ, ਲਾਣਾ ਟੂਲ। ਆਹ ਡੱਬਾ ਕਿੰਦਾ ਬੰਜਾਂ ਦਾ ਚੋਰੀ ਕੀਤੀ ਫਿਰਦੇ। ਕੀ ਆਨਾ ਤੂੰ?
ਆ ਸਹੀ ਆਈ।
ਕਿੱਥੇ? ਉਹ ਇਹਦਾ ਕੀ ਖਰਾਬ ਆ?
ਉਹ ਢਿੱਲੀਆਂ ਆ ਅੱਗੋਂ ਮੂੰਹ ਆ।
ਹੋਰ ਨਹੀਂ ਗਿਆ ਆਪਣੇ ਕੋਲ। ਉਹ ਗਿਆਰਾਂ ਨੰਬਰ ਹੋਣੀ ਹੈ, ਫਿਰ ਨੌਂ ਨੰਬਰ ਹੈ ਤੇ ਸ਼ਾਫਟ ਤਾਂ ਗਿਆਰਾਂ ਨੰਬਰ ਹੀ ਹੈ। ਫਿਰ ਇਹ ਪਾ ਦੇ, ਇਹਨੂੰ ਕਹਿੰਦਾ ਪਿਆ, ਇਹਨੂੰ ਕਹਿੰਦਾ ਇਹ ਕਿਹੜਾ ਬੈਗ ਨਾਲ ਚੱਲਦਾ ਹੁੰਦਾ ਨਾ।
ਆ ਢੱਕ ਕੇ ਰੱਖਦਾ ਇਹਨੂੰ, ਢੱਕ ਕੇ ਰੱਖਦਾ।
ਹਾਂ, ਹੋਰ ਵੇਖ ਲੈ, ਹੋਰ ਹੋਣੀਆਂ ਨੇ ਆਪਣੇ ਕੋਲ ਕੋਈ ਨਾ ਕੋਈ। ਇੰਨੀਆਂ ਤਾਂ ਪਾਈਆਂ ਨੇ ਆਪਾਂ।
ਕੀ?
ਇਹ ਆ ਸ਼ਾਫਟ ਕਿਵੇਂ ਰੱਖ ਗਿਆ? ਚਲੋ ਆਜੋ, ਚੱਕੋ।
ਉਹਨੂੰ ਵਾਏ ਵਾਏ
ਕਿਹਨੂੰ ਚੁੱਕ ਲਾਂ ਦੇ ਕਿ ਨਹੀਂ? ਆਈ ਆਈ,
ਹਾਂ,
ਇਹਨੂੰ ਮਾੜਾ ਟੰਗੀ ਆ ਕਿਤੇ।
ਇਹਨੂੰ ਟੰਗ ਦੇ,
ਆ ਜਾ,
ਇਹਨੂੰ ਟੰਗ ਕਰਾ ਵੀ।
ਚੁੱਕ ਉੱਤੇ ਲਾ ਦੇ।
ਚੱਲ।
ਸਪੈਸਰ ਤਾਂ ਨਹੀਂ ਲੋੜ ਲੋੜ ਹੁੰਦੀ ਅੱਗੇ,
ਉਹ ਪਾਣੇ ਪੈਣੇ
ਅਗਲੇ ਪਾਸੇ ਹੀ ਨਹੀਂ ਪੈਂਦਾ ਹੁੰਦਾ।
ਦੋਵੇਂ ਪਾਸੇ ਤਾਂ ਪਾਣੇ। ਚੱਲ ਹੋ ਤਾਂ ਜਾੜਾ ਤੇ ਮੈਨੂੰ ਕੋਈ ਮਾਰੀ।
ਤੈਨੂੰ ਇਹੋ ਹੀ ਮਾਰੀ ਸੀ ਵੀ ਜਾਂ ਪੰਜ ਘੰਟੇ ਟੋਇਆ ਪਾਰ ਦੇਣਾ ਥੱਲੇ, ਜਾ ਤੇਰਾ ਕੰਮ ਖਤਮ।
ਆ ਜਦੋਂ ਹਰਫ ਮਾਰੀ ਆ।
ਇਹ ਖੋਲ ਦੋ। ਇਹ ਫੜੀ ਅੰਗੂਲਾਂ ਨਾ ਕਰਨਾ।
ਚਲਾਇਆ ਤਾਂ ਕੋਈ ਨਾ।
ਹੂੰ ਚੱਲਿਆ ਉਹਨੇ ਚੱਲਿਆ।
ਚਲਾ ਪਾਣਾ, ਮੈਂ ਆਪੇ ਚਲਾ ਲਾਂ।
ਆ ਜੀ ਦੇਖੋ, ਆਪਾਂ ਸ਼ਾਫਟ ਲਿਆਂਦੀ ਹੈ ਥ੍ਰੈਸ਼ਰ ਦੀ। ਸ਼ਾਫਟ ਯਾਨੀ ਕਿ ਪਲੇਨ ਕੀਤੀ ਆ, ਜਿੱਦਾਂ ਆ ਪਹਿਲੋਂ ਅਸੀਂ ਥੋੜ੍ਹਾ ਜਿਹਾ ਨਾਭਾਂ ਉੱਚੀਆਂ ਹੁੰਦੀਆਂ ਇਹਦੀਆਂ, ਇਹਦੇ ਕਰਕੇ ਆਪਾਂ ਕਰਨ ਵਾਲਾ ਗਿਆਰਾਂ ਦਾ ਸੀ, ਅੱਗੇ ਟਾਈਮ ਥੋੜ੍ਹਾ, ਇਹਦੇ ਕਰਕੇ ਆਪਾਂ ਨੌ ਹੀ ਚਲਾਤੀ ਆ। ਤੇ ਹੁਣ ਆਪਾਂ ਜੁਗਾੜ ਲਾਉਣ ਲੱਗੇ ਇਹਦੇ ਅੱਗੇ ਇੱਥੇ ਇਹਦੇ ਸਾਹਮਣੇ। ਇਹ ਜੁਗਾੜ ਇਸ ਕਰਕੇ ਲਾਉਣ ਲੱਗੇ ਆ ਕਿ ਆਪਣਾ ਦੂਸਰਾ ਕਈ ਵਾਰ ਮਸ਼ੀਨ ਚੋਕ ਵਗੈਰਾ ਹੁੰਦੀ ਆ ਨਾ, ਚੋਕ ਹੁਣ ਕਾ ਸਮੱਸਿਆ ਬਹੁਤ ਆਉਂਦੀ ਹੈ ਇਹਦੀ ਕੱਢਣ ਨੂੰ, ਚੋਕ ਬੰਦੇ ਅੰਬ ਜਾਂਦੇ ਆ, ਕਿਉਂਕਿ ਮਥਾੜੂ ਚੋਕ ਬਹੁਤ ਔਖੀ ਨਿਕਲਦੀ, ਹੋਰ ਮਸ਼ੀਨਾਂ ਦੀ ਸੌਖੀ ਨਿਕਲਦੀ ਆ। ਇਹਦੇ ਕਰਕੇ ਆਪਾਂ ਆਹ ਕਪਲੀਨ ਨਾਲ ਜੁਗਾੜ ਬਣਾਉਣਾ, ਇਹਦੇ ਪਿੱਛੇ ਵੈਲਡਿੰਗ ਕਰਾਂਗੇ ਕਿ ਘੁਮਾ ਕੇ ਤੇ ਕੱਢੋ। ਤੇ ਹੁਣ ਤੁਹਾਨੂੰ ਦਿਖਾਉਣੇ ਜੋੜ ਲਾ ਕੇ ਕਿੱਦਾਂ ਦਾ ਲੱਗੂਗਾ। ਲਾਈਟ ਗਈ ਹੈ?
ਹੂੰ, ਬੈਠ ਗਈ।
ਹੂੰ
ਉਹ ਤਾਂ ਟੰਡੀ ਵਾਲ ਡੀਕਦਾ ਪਾਉਣਾ ਸਿੰਧੂ।
ਕੌਣ?
ਟੰਡੀ ਵਾਲ ਵੇਲੀ।
ਤੈਨੂੰ
ਤੈਨੂੰ ਗਿਆਨੋ। ਥੋੜਾ ਜਿਹਾ ਉੱਪਰ ਲਾ, ਥੋੜਾ ਜਿਹਾ।
ਤਾਰ ਹੀ ਲਾਤੀ ਤੇ ਜਾ ਤੂੰ ਲਾ ਕੇ ਆ ਜਾ।
ਉਧਰੋਂ।
ਹੂੰ ਇਹ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਜੋੜ ਕਿਹੜੇ ਤਰੀਕੇ ਨਾਲ ਲਾਇਆ ਜਾ ਸਕਦਾ। ਜਿਵੇਂ ਆ ਦੇਖੋ, ਆ ਵਿੱਚ ਇਹਦੇ ਰਾੜ ਪਾ ਤੀ ਆਪਾਂ, ਕੱਟ ਕੇ ਨੇੜੇ ਕਰ ਕੈਮਰਾ, ਉਧਰੋਂ ਪੈ ਗਈ ਆ। ਹੁਣ ਲੱਗੂਗਾ ਜੀ ਜੋੜ ਇੱਥੋਂ। ਐ ਕਦੇ ਮੋਟੀ ਕੱਟੀਏ, ਇਹ ਬਰੀਕ ਹੈ ਥੋੜੀ ਜਿਹੀ।
ਬੰਦੀ ਕਰ ਲਾ ਉਹਨਾਂ ਥੋੜੀ।
ਹਾਂ, ਹੁਣ ਦੇਖੋ ਜੀ, ਆਪਾਂ ਰਾੜ ਪਾਏ ਵਿੱਚ, ਲਾਉਣੇ ਜਿਹਨੂੰ ਜੋੜ। ਮੇਨ ਸੈਂਟਰ ਇਹ ਹੁੰਦਾ ਜੀ। ਤੂੰ ਕਿੱਧਰ ਡਿੱਗਦਾ? ਗ੍ਰਾਈਂਡਰ ਫੜੀ ਮਾੜਾ ਜਿਹਾ।
ਚਲੋ।
ਇੱਧਰ ਜੀ ਆਪਣੀ ਤੂੜੀ ਪਈ ਆ, ਜੇ ਕਦੇ ਇੱਧਰ ਅੱਗ ਉੱਗ ਲੱਗ ਗਈ ਤੇ ਮੇਰਾ ਚੰਗਾ ਜੋੜ ਲੱਗੇਗਾ।
ਥੱਲੇ ਚੀਜ਼ ਰੱਖ ਲੈਂਦੇ,
ਕਹਿੰਦੇ
ਇਹਦੇ ਬਰਾਬਰ ਹੋ ਗਿਆ।
ਜੀ ਨੇ ਨਾ ਚੈੱਕ ਵੀ ਕਰਨਾ ਹੈ। ਹੁਣ ਤੁਸੀਂ ਚੈੱਕ ਕਰੋ ਜੀ, ਆਪਣਾ ਐ ਬਿਲਕੁਲ ਸਿੱਧਾ ਜੋੜ ਲੱਗਾ ਜੀ, ਕੋਈ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪਿਆ। ਪਾਸੇ ਕਰ ਇਹਨੂੰ ਤੇ ਮੈਨੂੰ ਲਿਆ ਦੇ ਐਨਕ, ਐਨਕ ਲੈ ਕੇ ਆਉਣ ਦੇ।
ਬੰਦ ਕਰ ਦੇਵਾਂ।